ਤੁਸੀਂ ਹੈਰਾਨ ਹੋਵੋਗੇ ਸੁਣ ਕੇ ਕਿ ਮਜੀਠੇ 'ਚ ਇੱਕ ਆਈਏਐਸ ਅਫਸਰ ਨੂੰ ਐਜ਼ ਐਸਡੀਐਮ ਲਾਇਆ ਸੀ ਅੱਜ ਤੋਂ ਪੰਦਰਾਂ ਵੀਹ ਦਿਨ ਪਹਿਲਾਂ, ਔਰ ਉਹ ਬਖੂਬੀ ਆਪ ਦਾ ਕੰਮ ਕਰ ਰਹੇ ਸਨ। ਔਰ ਕਿਉਂਕਿ ਇੱਕ ਆਈਏਐਸ ਅਫਸਰ ਸਨ, ਟੌਪਰ ਮੰਨੇ ਜਾਂਦੇ ਆਪਦੇ ਸਮਿਆਂ 'ਚ, ਉਹਨਾਂ ਨੂੰ ਜਦੇ ਜ਼ਿੰਮੇਵਾਰੀ ਮਿਲੀ ਇੱਕ ਸਰਕਾਰੀ ਮੁਲਾਜ਼ਮ ਹੋਣ ਦੇ ਨਾਤੇ, ਉਹਨਾਂ ਦੇ ਵੀ ਮਨ 'ਚ ਸੀਗਾ ਕਿ ਮੈਂ ਲੋਕਤੰਤਰ ਨੂੰ ਤਗੜਾ ਕਰਨਾ ਹੈ, ਡੈਮੋਕ੍ਰੇਸੀ ਬਹਾਲ ਰੱਖਣੀ ਹੈ। ਲੋਕਤੰਤਰ ਦੀ ਬਹਾਲੀ ਵਾਸਤੇ ਉਹਨਾਂ ਨੇ ਇਸ ਇਲੈਕਸ਼ਨ 'ਚ, ਪੰਚਾਇਤੀ ਇਲੈਕਸ਼ਨ 'ਚ ਹਰੇਕ ਦੀ ਪਾਰਟਿਸਪੇਸ਼ਨ ਹੋਵੇ, ਉਹਨੂੰ ਯਕੀਨੀ ਬਣਾ ਰਹੇ ਸਨ। ਮਗਰ ਬੜੀ ਹੈਰਾਨਗੀ ਹੋਈ ਕਿ ਕੱਲ ਉਹਨਾਂ ਦੀ ਬਦਲੀ ਕਰਤੀ ਗਈ ਆ ਔਰ ਆਈਏਐਸ ਅਫਸਰ ਨੂੰ ਬਦਲ ਕੇ ਹੁਣ ਇੱਕ ਪੀਸੀਐਸ ਅਫਸਰ ਨੂੰ ਉੱਥੇ ਐਡੀਸ਼ਨਲ ਚਾਰਜ ਦੇ ਦਿੱਤਾ ਗਿਆ। ਇਹ ਨਹੀਂ ਕਿ ਮੈਂ ਉਸ ਪੀਸੀਐਸ ਅਫਸਰ ਦੇ ਖਿਲਾਫ ਕਿਸੇ ਤਰੀਕੇ ਦੀ ਵੀ ਟੀਪਾ ਟਿੱਪਣੀ ਕਰਨਾ ਚਾਹੁੰਦਾ, ਮਗਰ ਇੱਕ ਗੱਲ ਤਾਂ ਸਪਸ਼ਟ ਹੋ ਗਈ ਕਿ ਜਦੋਂ ਇੱਕ ਆਈਏਐਸ ਅਫਸਰ ਉੱਥੇ ਕੰਮ ਬੜੇ ਸੁਚਾਰੂ ਢੰਗ ਨਾਲ, ਵਧੀਆ ਤਰੀਕੇ ਨਾਲ, ਪਾਰਦਰਸ਼ਤਾ ਨਾਲ ਪੰਚਾਇਤਾਂ ਦੀ ਇਸ ਇਲੈਕਸ਼ਨ 'ਚ ਮੈਕਸਿਮਮ ਪਾਰਟਿਸਪੇਸ਼ਨ ਨੂੰ ਲੈ ਕੇ ਉੱਥੇ ਚਿੰਤਤ ਸਨ, ਸਾਰਿਆਂ ਨੂੰ ਉਹਦੇ 'ਚ ਅਪੀਲ ਕਰ ਰਹੇ ਸੀ ਕਿ ਪਾਰਟਿਸਪੇਟ ਕਰਨ, ਕਿਸੇ ਤਰੀਕੇ ਦੀ ਬੇਇਨਸਾਫੀ, ਧੱਕੇਸ਼ਾਹੀ ਨਹੀਂ ਹੋ ਰਹੀ ਸੀ। ਅੱਜ ਲਾਸਟ ਡੇ ਆਫ ਨੋਮੀਨੇਸ਼ਨ ਜਿਹੜੀ ਕੱਲ ਹੈ, ਕਿਉਂਕਿ ਅੱਜ ਤਿੰਨ ਤਰੀਕ ਨੂੰ ਛੁੱਟੀ ਹੈ, ਚਾਰ ਤਰੀਕ ਨੂੰ ਅਖੀਰਲਾ ਦਿਨ ਹੈ ਨੋਮੀਨੇਸ਼ਨ ਦਾ। ਇੱਕ ਆਈਏਐਸ ਅਫਸਰ ਨੂੰ ਬਦਲ ਕੇ ਪੀਸੀਐਸ ਲਾਉਣ ਦਾ ਸਰਕਾਰ ਦਾ ਮਕਸਦ ਕੀ ਹੈ, ਮਤਲਬ ਕੀ ਹੈ? ਮੈਂ ਪੁੱਛਣਾ ਚਾਹੁੰਦਾ ਚੀਫ ਸੈਕਟਰੀ ਸਾਹਿਬ ਨੂੰ ਕਿ what are the reasons, ਤੁਸੀਂ ਕਿਹੜੇ ਕਾਰਨ ਦੱਸੇ ਆ ਇਸ ਆਈਏਐਸ ਅਫਸਰ ਨੂੰ ਬਦਲ ਕੇ ਇੱਕ ਜੂਨੀਅਰ ਲੈਵਲ ਦੇ ਪੀਸੀਐਸ ਅਫਸਰ ਨੂੰ ਲਾ ਕੇ ਐਡੀਸ਼ਨਲ ਚਾਰਜ ਦੇਣ ਦਾ? ਮਕਸਦ ਬੜਾ ਸਾਫ਼ ਹੈ। ਤੁਹਾਡੇ ਜਿਹੜੇ ਉੱਥੋਂ ਦੇ ਹਲਕਾ ਇੰਚਾਰਜ ਨੇ ਔਰ ਜੋ ਜ਼ਿੰਮੇਵਾਰ ਸੱਜਣ ਨੇ ਆਮ ਆਦਮੀ ਪਾਰਟੀ ਨਾਲ, ਉਹਨਾਂ ਨੂੰ ਆਪ ਦੀ ਹਾਰ ਕੰਧ ਤੇ ਦਿਸੀ ਸਾਹਮਣੇ ਨਜ਼ਰ ਆਉਂਦੀ।